ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 225 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗਉੜੀ ਮਹੱਲਾ ਪਹਿਲਾ। ਚੋਆ ਚੰਦਨ ਅੰਕ ਚੜਾਵੋ। ਆਪਣੀ ਦੇਹ ਨੂੰ ਬੜੇ ਸਮੈਲਾਂ ਦੇ ਖੁਸ਼ਬੂਆਂ ਲਾਉਂਦਾ ਹੈ ਚੋਆ ਚੰਦਨ। ਜਿਹੜੀ ਚੰਦਨ ਦੀ ਖੁਸ਼ਬੂ ਹੈ ਨਾ, ਬਹੁਤ ਵਧੀਆ। ਕਹਿੰਦੇ ਇਹਨੂੰ ਚੋਂਦਾ ਹੈ ਚੰਦਨ ਨੂੰ, ਅੰਕ ਚੜਾਵੋ, ਆਪਣੇ ਅੰਗਾਂ ਨੂੰ ਚੜਾਉਂਦਾ ਹੈ, ਚੰਦਨ ਦੀਆਂ ਖੁਸ਼ਬੂਆਂ ਲਾਉਂਦਾ ਹੈ। ਚੋਆ ਚੰਦਨ ਅੰਕ ਚੜਾਵੋ। ਇਹ ਕਰਮ ਆਪਾਂ ਕਰਦੇ ਹਾਂ ਸਾਰੇ, ਤਾਂ ਹੀ ਸਾਨੂੰ ਫਿਰ ਦੁੱਖ ਹੁੰਦਾ। ਬੱਚੇ ਨੂੰ ਰੋਕਦੇ ਆ ਨਾ, ਬੱਚਾ ਰੋਂਦਾ ਹੈ, ਜਿੱਦ ਕਰਦਾ। ਇਸ ਤਰ੍ਹਾਂ ਆਪਾਂ ਜਿੱਦ ਕਰਦੇ ਹਾਂ, ਗੁਰੂ ਸਾਨੂੰ ਰੋਕਦੇ ਆ। ਕਹਿੰਦੇ ਸਰੀਰ ਨੂੰ ਆਪਣੇ ਨੂੰ ਇਹ ਚੰਦਨ ਦੀਆਂ ਖੁਸ਼ਬੂਆਂ ਚੜਾਉਂਦਾ। ਚੋਆ ਚੰਦਨ ਅੰਕ ਚੜਾਵੋ, ਪਾਟ ਪਟੰਬਰ ਪਹਿਰੇ। ਕਹਿੰਦੇ ਬਹੁਤ ਵਧੀਆ ਫਿਰ ਪਾਟ ਪਟੰਬਰ ਕੱਪੜੇ ਪਹਿਨਦਾ, ਥੋੜ੍ਹਾ ਪਸੰਦ ਆਉਂਦਾ ਕੱਪੜਾ, ਬਹੁਤ ਵਧੀਆ ਵਧੀਆ ਕੱਪੜੇ ਪਾਉਂਦਾ। ਪਾਟ ਪਟੰਬਰ ਪਹਿਰ ਹੰਢਾਵੋ, ਕਹਿੰਦੇ ਇਹਨਾਂ ਨੂੰ ਪਹਿਨਦਾ, ਇਹਨਾਂ ਨੂੰ ਹੰਢਾਉਂਦਾ ਹੈ। ਪਾਟ ਪਟੰਬਰ ਪਹਿਰ ਹੰਢਾਵੋ, ਬਿਨ ਹਰ ਨਾਮ ਕਹਾਂ ਸੁਖ ਪਾਵੋ। ਕਹਿੰਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਪਾ ਸਕਦਾ। ਕੱਪੜੇ ਪਹਿਨਣ ਦੇ ਨਾਲ ਕਦੇ ਬੁਖਾਰ ਚੜ੍ਹਿਆ ਹੋਵੇ, ਬਹੁਤ ਵਧੀਆ ਕੱਪੜੇ ਪਾ ਲਈਏ, ਉਤਰਦਾ ਤਾਂ ਨਹੀਂ। ਕਦੇ ਉਹਨੂੰ ਖੁਸ਼ਬੂ ਲਾ ਲਈਏ, ਉਤਰਦਾ ਤਾਂ ਨਹੀਂ। ਲੇਕਿਨ ਮਨੁੱਖ ਇਹ ਕਰਮ ਕਰਦਾ ਹੈ। ਪਾਟ ਪਟੰਬਰ ਪਹਿਰ ਹੰਢਾਵੋ, ਬਿਨ ਹਰ ਨਾਮ ਕਹਾਂ ਸੁਖ ਪਾਵੋ। ਕਹਿੰਦੇ ਸੁੱਖਾਂ ਦੀ ਪ੍ਰਾਪਤੀ ਤਾਂ ਨਾਮ ਦੇ ਨਾਲ ਹੋਣੀ।
ਕਿਆ ਪਹਿਰੂੰ ਕਿਆ ਓਢ ਦਿਖਾਵੋ। ਕਹਿੰਦਾ ਕਿਆ ਤੂੰ ਪਹਿਨਦਾ ਹੈ, ਕਿਆ ਤੂੰ ਓਢ ਕੇ ਦਿਖਾਉਂਦਾ ਹੈ। ਇਹੀ ਤਾਂ ਸ਼ੰਕਾ ਮਨ ਦੇ ਵਿੱਚ। ਦੁਨੀਆ ਨੂੰ ਮੋਹਣਾ ਚਾਹੁੰਦਾ, ਦੁਨੀਆ 'ਚ ਵਸ ਨੂੰ ਕਰਨਾ ਚਾਹੁੰਦਾ ਕਿ ਦੁਨੀਆ ਲੋਕ ਮੇਰੇ ਕਿਸ ਤਰ੍ਹਾਂ ਮੇਰੇ ਵੱਲ ਆ ਜਾਣ। ਕਿਆ ਪਹਿਰੂੰ ਕਿਆ ਓਢ ਦਿਖਾਵੋ, ਬਿਨ ਜਗਦੀਸ਼ ਕਹਾਂ ਸੁਖ ਪਾਵੋ। ਕਹਿੰਦਾ ਜੋ ਮਰਜ਼ੀ ਪਹਿਨ ਲਾ, ਜੋ ਮਰਜ਼ੀ ਹੰਢਾ ਲੈ, ਪਰ ਜਗਦੀਸ਼ ਤੋਂ ਬਿਨਾਂ ਸੁੱਖਾਂ ਦੀ ਪ੍ਰਾਪਤੀ ਨਹੀਂ, ਨਾਮ ਤੋਂ ਬਿਨਾਂ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਬਿਨ ਜਗਦੀਸ਼ ਕਹਾਂ ਸੁਖ ਪਾਵੋ ਹੋ। ਕਾਨੀ ਕੁੰਡਲ, ਕੰਨਾਂ 'ਚ ਬੜੇ ਵਧੀਆ ਕੁੰਡਲ। ਗਲ ਮੋਤੀਆਂ ਕੀ ਮਾਲਾ, ਗਲ ਦੇ ਵਿੱਚ ਮੋਤੀਆਂ ਦੀ ਮਾਲਾ, ਕੰਨਾਂ ਵਿੱਚ ਕੁੰਡਲ। ਲੋਕਾਂ ਨੇ ਤੇ ਇਹ ਕੰਮ ਕਰਨਾ, ਇਹ ਕੰਮ ਬਾਬਾ ਜੀ ਵੀ ਕਰਦੇ ਆ, ਬਾਬਾ ਜੀ ਵੀ ਸੋਨਾ ਪਹਿਨਦੇ ਆ। ਦੁਨੀਆ ਉਹਨਾਂ ਨੂੰ ਰੱਬ ਮੰਨਦੀ ਹੈ, ਬਾਣੀ ਖੰਡਨ ਕਰਦੀ ਹੈ, ਬਾਣੀ ਰੋਕਦੀ ਹੈ ਇਹਨਾਂ ਤੋਂ। ਕਾਨੀ ਕੁੰਡਲ ਗਲ ਮੋਤੀਆਂ ਕੀ ਮਾਲਾ, ਲਾਲ ਨਿਹਾਲੀ ਫੂਲ ਗਲਾਲਾ। ਕਹਿੰਦੇ ਬੜੀਆਂ ਫਿਰ ਗਲਾਲੀਆਂ ਲਾਉਂਦਾ, ਬੜੇ ਫੁੱਲ ਲਾਉਂਦਾ, ਆਰਦਾ ਸ਼ਿੰਗਾਰਦਾ। ਲਾਲ ਨਿਹਾਲੀ ਫੂਲ ਗਲਾਲਾ, ਬਿਨ ਜਗਦੀਸ਼ ਕਹਾਂ ਸੁਖ ਭਾਲਾ। ਕਹਿੰਦੇ ਕਾਹਾਂ ਤੂੰ ਕਾਹਨੂੰ ਤੂੰ ਸੁੱਖ ਭਾਲਦਾ ਜਗਦੀਸ਼ ਤੋਂ ਬਿਨਾਂ, ਨਾਮ ਤੋਂ ਬਿਨਾਂ। ਲੱਭਦਾ ਸੁੱਖ ਫਿਰਦਾ, ਹਰ ਸੰਗੀ ਆਪਣੇ ਸਰੀਰ ਨੂੰ ਸ਼ਿੰਗਾਰਦਾ, ਸੁੱਖਾਂ ਦੀ ਭਾਲ ਦੇ ਚ ਤੁਰਦਾ। ਬਿਨ ਜਗਦੀਸ਼ ਕਹਾਂ ਸੁਖ ਭਾਲਾ। ਨੈਣ ਸਲੋਨੀ ਸੁੰਦਰ ਨਾਰੀ, ਅੱਖਾਂ ਨੀਲੀਆਂ, ਬਹੁਤ ਸੁੰਦਰ ਨਾਰੀ। ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੇ। ਕਹਿੰਦੇ ਬਹੁਤ ਸ਼ਿੰਗਾਰ ਕਰਦੀ ਹੈ। ਅਤ ਪਿਆਰੀ, ਕਹਿੰਦੇ ਬਹੁਤ ਪਿਆਰੀ ਲੱਗਦੀ ਹੈ।
ਮੂਰਖ ਨੂੰ ਇਹ ਨਹੀਂ ਪਤਾ ਲੱਗਿਆ ਕਿ ਇਹ ਸਰਪਣ ਹੈ, ਸੱਪਣੀ ਹੈ, ਇਹਨੇ ਡੱਸ ਲੈਣਾ। ਨੈਣ ਸਲੋਨੀ ਸੁੰਦਰ ਨਾਰੀ ਖੋੜ ਸ਼ਿੰਗਾਰ ਕਰੇ, ਕਹਿੰਦੇ ਫਿਰ ਹੋਰ ਸ਼ਿੰਗਾਰ ਕਰਦੀ, ਅਤ ਪਿਆਰੀ, ਬਹੁਤ ਜ਼ਿਆਦਾ ਪਿਆਰੀ ਲੱਗਦੀ। ਸਤਿ ਸਿੰਘ ਸਰਾਲ ਦਾ ਨਾਂ ਸੁਣਿਆ? ਸਰਾਲ ਨਾ ਦੂਰ ਤੋਂ ਹੀ ਸਵਾਸ ਖਿੱਚ ਲੈਂਦੀ ਹੈ, ਸੱਪ ਤਾਂ ਲੜਦਾ। ਜਿਹੜੀ ਸਰਾਲ ਹੁੰਦੀ ਹੈ ਨਾ, ਕੋਲ ਨੂੰ ਬੰਦਾ ਲੰਘ ਜਾਵੇ ਉਹਦੇ ਸਵਾਸ ਖਿੱਚ ਲੈਂਦੀ ਹੈ। ਇਹ ਇਹੀ ਜਿਹੀ ਆ ਨਾਰੀ, ਇਹਦੇ ਤਾਂ ਕੋਲ ਨੂੰ ਵੀ ਲੰਘ ਗਿਆ ਤਾਂ ਵੀ ਇਹ ਸਵਾਸ ਖਿੱਚ ਲੈਂਦੀ ਹੈ। ਲੇਕਿਨ ਮਾਫ ਕਰਨਾ, ਸਾਡੀਆਂ ਤਾਂ ਅੰਮ੍ਰਿਤਧਾਰੀ ਬੀਬੀਆਂ ਕਹਿੰਦੀਆਂ ਤੁਸੀਂ ਪਿੱਛੇ ਹਟ ਜਾਓ, ਸਾਨੂੰ ਕਰ ਲੈਣ ਦਿਓ ਸ਼ਿੰਗਾਰ, ਸਾਨੂੰ ਨੱਚ ਲੈਣ ਦਿਓ ਤੁਸੀਂ ਹੁਣ। ਇਹ ਨਹੀਂ ਮੂਰਖਾਂ ਨੂੰ ਪਤਾ, ਇਹ ਜਦੋਂ ਮੱਸੇ ਰੰਗੜ ਨੇ ਹਰਿਮੰਦਰ ਸਾਹਿਬ ਨਚਾਈਆਂ ਹੈ ਨਾ, ਪਤਾ ਫਿਰ ਕੀ ਹਾਲ ਹੋਇਆ ਮੱਸੇ ਰੰਗੜ ਦਾ? ਇਹਨਾਂ ਦੇ ਵਾਰਸ ਇਹਨਾਂ ਦੇ ਪਤੀ ਭੁੱਲ ਗਏ, ਜਿਹਨਾਂ ਅੰਮ੍ਰਿਤਧਾਰੀ ਦੀਆਂ ਬੀਬੀਆਂ ਨੱਚਦੀਆਂ, ਅੰਮ੍ਰਿਤਧਾਰੀਆਂ ਵੀ ਬੀਬੀਆਂ, ਬੀਬੇ ਵੀ ਅੰਮ੍ਰਿਤਧਾਰੀ ਹੈ। ਉਹ ਹਰਿਮੰਦਰ ਸਾਹਿਬ ਵਿੱਚ ਕੰਜਰੀਆਂ ਨੱਚਣੀਆਂ ਭੁੱਲ ਗਏ, ਉਹਨਾਂ ਦੇ ਯਾਦ ਨਹੀਂ ਇਹ। ਉਹ ਕੋਲ ਖੜ੍ਹ ਕੇ ਨਚਾਉਂਦੇ ਆ, ਬੜੇ ਖੁਸ਼ ਹੁੰਦੇ ਆ। ਹਿਸਾਬ ਉਹੀ ਹੋਊਗਾ ਜਿਹੜਾ ਮੱਸੇ ਰੰਗੜ ਦਾ ਹੋਇਆ ਤੁਹਾਡੇ ਨਾਲ। ਹਾਲੇ ਡੀਕੋ, ਜ਼ਿੰਦਗੀ ਪਈ ਹੈ ਹਾਲੇ। ਦਿਖਾਵਾ ਗੁਰੂ ਗੋਬਿੰਦ ਸਿੰਘ ਵਾਲਾ, ਕੰਮ ਮੱਸੇ ਰੰਗੜ ਵਾਲੇ। ਕਿੱਥੇ ਗਿਆ ਧਰਮ? ਕਿੱਧਰ ਨੂੰ ਲਈ ਜਾਂਦੇ ਆ ਧਰਮ ਦੀ ਗੱਡੀ ਨੂੰ? ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੇ ਅਤ ਪਿਆਰੀ। ਬਿਨ ਜਗਦੀਸ਼ ਭਜੇ ਨਿਤ ਖੁਆਰੀ। ਕਹਿੰਦੇ ਜਗਦੀਸ਼ ਦੇ ਭਜਨ ਤੋਂ ਬਿਨਾਂ ਰੋਜ਼ ਖੁਆਰ ਹੋਣਾ। ਇੱਕ ਖੂੰਜੇ ਤੋਂ ਲੈ ਕੇ ਨਾ ਦੂਏ ਖੂੰਜੇ ਤੱਕ ਪੇਟ ਨੂੰ ਪਾੜ ਦਿੰਦੇ ਆ। ਕਰਾਇਆ ਆਪਰੇਸ਼ਨ ਕਿਸੇ ਨੇ? ਇੱਕ ਟੀਕਾ ਲੱਗਦਾ ਤਾਂ ਵੀ ਬੰਦਾ ਕੰਬ ਜਾਂਦਾ। ਇਹ ਕਿਉਂ ਹਸਪਤਾਲ ਭਰੇ ਪਏ ਐ? ਅਸੀਂ ਗੁਰੂ ਦੀ ਵਿਰੋਧਤਾ ਕਰਦੇ ਹਾਂ, ਗੁਰਬਾਣੀ ਦੀ ਵਿਰੋਧਤਾ ਕਰਦੇ ਹਾਂ, ਬਾਬੇ ਨਾਨਕ ਦੀ ਵਿਰੋਧਤਾ ਕਰਦੇ ਹਾਂ।
ਬਿਨ ਜਗਦੀਸ਼ ਭਜੇ, ਕਹਿੰਦੇ ਜਗਦੀਸ਼ ਤੇ ਭਜਨ ਤੋਂ ਨਿਤ ਖੁਆਰੀ, ਕਹਿੰਦੇ ਨਿਤ ਖੁਆਰ ਹੁੰਦਾ। ਦਰ ਘਰ ਮਹਿਲਾ ਸੇਜ ਸੁਖਾਲੀ, ਬਹੁਤ ਵਧੀਆ ਘਰ ਹੈ, ਦਰ ਹੈ, ਮਹਿਲ ਹੈ, ਬੜੀਆਂ ਸੇਜਾਂ, ਬਹੁਤ ਵਧੀਆ ਵਧੀਆ ਬੈੱਡਾਂ, ਚੰਦਨ ਤੇ ਬੈੱਡਾਂ ਤੇ। ਬਾਬਾ ਜੀ ਕੋਲ ਤਾਂ ਇਹੋ ਜਿਹੇ ਬੈੱਡ ਆ ਜਿਹੜੇ ਝੂਲਦੇ ਆ, ਲਛਮਣ ਝੂਲੇ ਵਾਲੇ, ਥੱਲੇ ਨਹੀਂ ਲੱਗਦੇ, ਪਾਵੇ ਨਹੀਂ ਹੁੰਦੇ ਉਹਨਾਂ ਦੇ ਬਾਬਾ ਜੀ ਵਾਲੇ ਬੈੱਡਾਂ ਤੇ, ਉੱਪਰ ਛੱਤ ਨਾਲੇ ਟੰਗੇ ਵੀ ਹੁੰਦੇ ਆ। ਜਿੱਕਣਾ ਬੱਚੇ ਨੂੰ ਝੂਲੇ ਦਿੰਦੇ ਉਹਨਾਂ ਝੂਲੇ 'ਚ ਪਾ ਕੇ, ਐਕਣਾ ਬਾਬਾ ਜੀ ਝੂਲੇ ਲੈਂਦੇ ਆ। ਦਰ ਘਰ ਮਹਿਲ ਮਹਿਲਾ ਸੇਜ ਸੁਖਾਲੀ, ਬਹੁਤ ਵਧੀਆ ਵਧੀਆ ਮਹਿਲ, ਬਹੁਤ ਵਧੀਆ ਵਧੀਆ ਫਿਰ ਸੇਜਾਂ। ਅਹਨਿਸ ਫੂਲ ਵਿਛਾਵੇ ਮਾਲੀ, ਹਰ ਰੋਜ਼ ਫਿਰ ਮਾਲੀ ਉਹਨਾਂ ਤੇ ਆ ਕੇ ਫੁੱਲ ਵਿਛਾਉਂਦੇ ਆ। ਰਾਣੀਆਂ ਜਿੱਥੇ ਸੌਂਦੀਆਂ ਨਾ, ਰਾਜੇ ਸੌਂਦੇ ਆ ਜਿੱਥੇ, ਰੋਜ਼ ਮਾਲੀ ਆਉਂਦਾ, ਉਹਨਾਂ ਫਿਰ ਬੈੱਡਾਂ ਤੇ ਚਾਦਰਾਂ ਤੇ ਫੁੱਲ ਵਿਛਾਉਂਦੇ ਆ, ਫਿਰ ਉੱਥੇ ਬਾਬਾ ਜੀ ਸੌਂਦੇ ਆ। ਇਹ ਹੋ ਰਿਹਾ ਸੰਸਾਰ ਦੇ ਵਿੱਚ। ਅਹਨਿਸ ਫੂਲ ਵਿਛਾਵੇ ਮਾਲੀ ਬਿਨ ਹਰ ਨਾਮ। ਪਰ ਬਾਬਾ ਨਾਨਕ ਇੱਧਰ ਦੱਸਦਾ, ਕਹਿੰਦਾ ਨਾਮ ਤੋਂ ਬਿਨਾਂ, ਬਿਨ ਹਰ ਨਾਮ ਸੋ ਦੇਹ ਦੁਖਾਲੀ। ਕਹਿੰਦੇ ਨਾਮ ਤੋਂ ਬਿਨਾਂ ਦੇਹ ਬੜੀ ਦੁਖੀ ਹੈ, ਬੜੇ ਦੁੱਖ ਲੱਗਦੇ ਆ ਦੇਹ ਨੂੰ। ਬਿਨ ਹਰ ਨਾਮ ਸੋ ਦੇਹ ਦੁਖਾਲੀ, ਹੈਬਰ ਗੈਬਰ ਨੇਜੇ ਬਾਜੇ। ਕਹਿੰਦੇ ਬੜੇ ਫਿਰ ਹਾਥੀ ਘੋੜੇ ਰਾਜਿਆਂ ਕੋਲ ਹੁੰਦੇ ਆ ਨਾ ਸਾਰਾ ਸਮਾਨ। ਹੈਬਰ ਗੈਬਰ ਨੇਜੇ ਬਾਜੇ, ਜਦੋਂ ਰਾਜਾ ਚੱਲਦਾ ਅੱਗੇ ਫਿਰ ਬਾਜੇ ਵੱਜਦੇ ਅੱਗੇ ਅੱਗੇ, ਫਿਰ ਨੇਜੇ ਜਿਹੜੇ ਸ਼ਾਸਤਰ ਹੁੰਦੇ ਆ ਉਹ ਲੈ ਕੇ ਤੁਰਦੇ ਆ। ਹੈਬਰ ਹਾਥੀਆਂ ਤੇ ਘੋੜਿਆਂ ਤੇ ਚੜ੍ਹੇ ਜਾਂਦੇ ਆ। ਹੈਬਰ ਗੈਬਰ ਨੇਜੇ ਬਾਜੇ ਲਸ਼ਕਰ, ਬਹੁਤ ਭਾਰੀ ਲਸ਼ਕਰ ਪਿੱਛੇ ਫਿਰ ਫੌਜ ਹੁੰਦੀ ਹੈ।
ਲਸ਼ਕਰ ਨੇਬ ਖਵਾਸੀ ਪਾਜੈ, ਬਿਨ ਜਗਦੀਸ਼ ਝੂਠੇ ਦਿਵਾਜੇ। ਕਹਿੰਦੇ ਇਹ ਜਿਹੜੇ ਜਗਦੀਸ਼ ਤੋਂ ਬਿਨਾਂ ਸਾਰੇ ਝੂਠੇ ਆ, ਇਹ ਦਵਾਜੇ ਆ, ਬਾਜੇ ਨਹੀਂ ਹੈਗੇ। ਤੂੰ ਇਹਨਾਂ ਨੂੰ ਬਾਜੇ ਸਮਝਦਾ ਹੈ, ਇਹ ਤਾਂ ਦਵਾਜੇ ਆ। ਦਵਾਜੇ ਉਹ ਹਨ ਜਿਹੜੇ ਦਰਬਾਰ ਸਾਹਿਬ ਤੇ ਨਹੀਂ ਪਹੁੰਚਦੇ, ਜਿਹੜੇ ਸੱਚਖੰਡ ਨਹੀਂ ਪਹੁੰਚਦੇ। ਸਿੱਧ ਕਹਾਵੋ, ਕਹਿੰਦੇ ਸਿੱਧ ਕਹਾਉਂਦੇ, ਰਿੱਧ ਸਿੱਧ ਬੁਲਾਵੋ, ਰਿੱਧੀਆਂ ਸਿੱਧੀਆਂ ਬੁਲਾਉਂਦੇ ਆ, ਰਿੱਧੀਆਂ ਸਿੱਧੀਆਂ ਕਰਦੇ ਆ ਜਿਹੜੇ ਜੰਤਰ ਕਰਦੇ ਆ, ਤਾਗੇ ਤਵੀਤ ਕਰਦੇ ਆ। ਸਿੱਧ ਕਹਾਵੋ ਰਿੱਧ ਸਿੱਧ ਬੁਲਾਵੋ, ਤਾਜ ਕੁੱਲੋ ਸਿਰ ਛਤਰ ਬਣਾਵੋ। ਕਹਿੰਦੇ ਸਿਰ ਤੇ ਫਿਰ ਛਤਰ, ਰਾਜੇ ਦੇ ਸਿਰ ਤੇ ਛਤਰ ਧਰਦੇ। ਬਿਨ ਜਗਦੀਸ਼ ਕਹਾਂ ਸੱਚ ਪਾਵੋ ਹੋ। ਕਹਿੰਦੇ ਜਗਦੀਸ਼ ਤੋਂ ਬਿਨਾਂ ਕਿਸ ਤਰ੍ਹਾਂ, ਨਾਮ ਤੋਂ ਬਿਨਾਂ ਕਿਸ ਤਰ੍ਹਾਂ ਰੱਬ ਨੂੰ ਪਾ ਸਕਦੇ। ਖਾਨ ਮਲੂਕ ਕਹਾਵੋ ਰਾਜਾ, ਆਪਣੇ ਆਪ ਨੂੰ ਖਾਨ ਕਹਾਉਂਦਾ, ਮਲੂਕ ਕਹਾਉਂਦਾ, ਰਾਜਾ ਕਹਾਉਂਦਾ। ਬੜਾ ਚਾਅ ਹੈ ਰਾਜਾ ਕਹਾਉਣ ਦਾ। ਖਾਨ ਮਲੂਕ ਕਹਾਵੋ ਰਾਜਾ, ਅੱਬੇ ਤੱਬੇ, ਕਹਿੰਦਾ ਤਾਂ ਹੀ ਤਾਂ ਕੂੜੇ ਹੈ ਪਾਜਾ। ਕਹਿੰਦਾ ਜਿਹੜੇ ਤੂੰ ਇਹ ਪਾਜ ਕਰਦਾ ਸਾਰੇ ਝੂਠ ਹੈ, ਇਹ ਕੂੜ ਹੈ, ਇਹ ਕੂੜੇ ਦਾ ਟੋਕਰਾ ਹੈ। ਕੂੜੇ ਦਾ ਟੋਕਰਾ ਕਿੱਥੇ ਸਿੱਟਦੇ ਆ? ਢੇਰ ਤੇ। ਲੇਕਿਨ ਕੂੜੇ ਦਾ ਟੋਕਰਾ ਅਸੀਂ ਸੱਚਖੰਡ ਵਿੱਚ ਸੁੱਟਣਾ ਚਾਹੁੰਦੇ ਹਾਂ, ਉੱਥੇ ਤਾਂ ਬਦਬੂ ਫੈਲ ਜੂ। ਇਹ ਕਰਮ ਜਿਹੜੇ ਇਹੋ ਜਿਹੇ ਕਰਦਾ ਜੋ ਲਿਖਿਆ, ਇਹ ਕਹਿੰਦੇ ਕੂੜੇ ਦਾ ਟੋਕਰਾ ਹੈ ਭਾਈ, ਇਹ ਸੱਚਖੰਡ 'ਚ ਨਹੀਂ ਜਾ ਸਕਦਾ। ਤਾਜ ਕੋਲੇ ਸਿਰ ਸਤਰ ਬਣਾਵੋ, ਬਿਨ ਜਗਦੀਸ਼ ਕਹਾਂ ਸੱਚ ਪਾਵੋ। ਬਿਨ ਗੁਰ ਸ਼ਬਦ ਨਾ ਸਰਬਸ ਕਾਜਾ। ਕਹਿੰਦੇ ਸ਼ਬਦ ਤੋਂ ਬਿਨਾਂ ਤੇਰਾ ਕਾਰਜ ਸਰਨੇ ਵਾਲਾ ਨਹੀਂ। ਇਹ ਬੜਾ ਕੁਛ ਕਰ ਲਿਆ, ਰਾਜ ਭਾਗ ਲੈ ਲਏ, ਘੋੜੀਆਂ ਹਾਥੀ, ਬੜਾ ਕੁਛ, ਬੜੇ ਮਹਿਲ, ਲੇਕਿਨ ਜਦੋਂ ਤੱਕ ਸ਼ਬਦ ਦੀ ਪ੍ਰਾਪਤੀ ਨਹੀਂ ਹੈ ਕੋਈ ਕਾਰਜ ਸਰਨੇ ਵਾਲਾ ਨਹੀਂ ਹੈ।
ਬਿਨ ਗੁਰ ਸ਼ਬਦ ਨਾ ਸਰਬਸ ਕਾਜਾ, ਹਉਮੈ ਮਮਤਾ, ਹਉਮੈ ਤੇ ਮਮਤਾ ਜਿਹੜੀ ਗੁਰ ਸ਼ਬਦ ਵਿਸਾਰੀ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਇਹ ਖਤਮ ਹੁੰਦੀ ਹੈ। ਜਿਹੜੀ ਮਮਤਾ ਹੈ ਨਾ ਤੇ ਹਉਮੈ ਹੈ। ਹੁਣ ਨਾਰੀ ਵਿੱਚ ਹਉਮੈ ਸੀ ਕਿ ਮੈਂ ਬੜੀ ਸੋਹਣੀ ਹੈ, ਬੜੇ ਸ਼ਿੰਗਾਰ ਕੀਤੇ ਆ। ਉਧਰ ਬੰਦੇ ਵਿੱਚ ਮਮਤਾ ਸੀ, ਦੋਨੇ ਗਲ ਗਏ। ਉਹਨੂੰ ਹੰਕਾਰ ਸੀ, ਹਉਮੈ ਸੀ ਕਿ ਮੈਂ ਸੋਹਣੀ ਬੜੀ ਐ, ਉਧਰ ਮਨੁੱਖ ਉਹਦੇ ਮੋਹ ਵਿੱਚ ਗਲ ਗਿਆ, ਦੋਨੇ ਗਲ ਗਏ। ਲੇਕਿਨ ਜਦੋਂ ਸ਼ਬਦ ਮਿਲ ਜਾਂਦਾ ਫਿਰ ਇਹ ਹਉਮੈ ਤੇ ਮਮਤਾ ਜਿਹੜੀ ਇਹ ਖਤਮ ਹੋ ਜਾਂਦੀ ਹੈ। ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਇਹ ਵਿਸਰ ਜਾਂਦੀ ਹੈ। ਫਿਰ ਹਉਮੈ ਤੇ ਮਮਤਾ ਵੀ ਖਤਮ ਹੋ ਜਾਂਦੀ ਹੈ। ਗੁਰਮਤਿ ਜਾਣਿਆ, ਗੁਰਮਤਿ ਸ਼ਬਦ ਦੀ ਮੱਤ ਦੇ ਨਾਲ। ਇਹ ਗੁਰਮਤ ਕੀ ਹੈ? ਗੁਰ ਤਾਂ ਹੁਣ ਸ਼ਬਦ ਨੂੰ ਕਹਿੰਦੇ ਆ, ਮੱਤ ਅਕਲ ਨੂੰ ਕਹਿੰਦੇ ਆ। ਸ਼ਬਦ ਦੀ ਮੱਤ ਦੇ ਨਾਲ, ਬਾਣੀ ਦੀ ਮੱਤ ਦੇ ਨਾਲ, ਬਾਣੀ ਦੀ ਅਕਲ ਦੇ ਨਾਲ ਗੁਰਮਤਿ ਜਾਣਿਆ। ਗੁਰੂ ਦੀ ਮੱਤ, ਸ਼ਬਦ ਦੀ ਮੱਤ ਨਾਲ ਰੱਬ ਨੂੰ ਜਾਣਿਆ। ਰੱਬ ਕਦੋਂ ਜਾਣਿਆ ਜਾਂਦਾ? ਸ਼ਬਦ ਦੀ ਮੱਤ ਦੇ ਨਾਲ, ਗੁਰਮੱਤ ਦੇ ਨਾਲ। ਗੁਰਮਤਿ ਜਾਣਿਆ ਰਿੱਧੇ ਮੁਰਾਰੀ। ਜਾਣਿਆ ਵੀ ਕਿੱਥੇ ਹੈ? ਰਿੱਧੇ ਦੇ ਵਿੱਚ ਮੁਰਾਰੀ ਰੱਬ ਨੂੰ ਜਾਣਿਆ। ਰੱਬ ਨੂੰ ਜਾਣਿਆ ਰਿੱਧੇ ਦੇ ਵਿੱਚ, ਪਰ ਗੁਰਮੱਤ ਦੇ ਨਾਲ, ਸ਼ਬਦ ਦੀ ਮੱਤ ਦੇ ਨਾਲ ਜਾਣਿਆ। ਪਤਾ ਲੱਗਿਆ ਕਿ ਗੁਰਮੱਤ ਕਿਹਨੂੰ ਕਹਿੰਦੇ ਆ? ਸੁਣਿਆ ਹੈ, ਪਤਾ ਨਹੀਂ। ਇਹ ਤਾਂ ਸਾਧੂ ਦੱਸਦੇ ਆ, ਸੰਤ ਦੱਸਦੇ ਆ ਕਿ ਗੁਰਮੱਤ ਸ਼ਬਦ ਦੀ ਮੱਤ ਹੈ, ਜਿਹੜੀ ਬਾਣੀ ਦੀ ਮੱਤ ਹੈ, ਇਹਦੇ ਨਾਲ ਰੱਬ ਜਾਣਿਆ ਜਾਂਦਾ ਹੈ। ਕਿੱਥੇ? ਆਪਣੇ ਹਿਰਦੇ ਦੇ ਵਿੱਚ। ਗੁਰਮਤਿ ਜਾਣਿਆ ਰਿੱਧੇ ਮਰਾਰੀ, ਪਰਨਮਤ ਨਾਨਕ ਸਰਨ ਤੁਮਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਵਾਹਿਗੁਰੂ ਮੈਂ ਤਾਂ ਤੁਹਾਡੀ ਸ਼ਰਨ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਰੱਬ ਦੀ ਸ਼ਰਨ ਦੇ ਵਿੱਚ। ਫਿਰ ਸੰਸਾਰ ਵਾਸਤੇ ਰੱਬ ਪ੍ਰਗਟ ਕਰ ਦਿੱਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ।
ਸਾਰੇ ਸੰਸਾਰ ਨੂੰ ਫਿਰ ਸ਼ਬਦ ਦੇ ਨਾਲ ਜੋੜਿਆ। ਗੁਰੂ ਗ੍ਰੰਥ ਸਾਹਿਬ ਕੀ ਹੈ? ਸ਼ਬਦ ਹੈ। ਸ਼ਬਦ ਕੌਣ ਹੈ? ਸ਼ਬਦ ਰੱਬ ਹੈ। ਸ਼ਬਦ ਜਿਹਦੇ ਵਿੱਚ ਰੱਬ ਸਮਾਇਆ ਹੋਇਆ ਹੈ, ਉਸ ਨੂੰ ਸ਼ਬਦ ਕਹਿੰਦੇ ਆ। ਨਿਰਣਾ ਕਰ ਦਿੱਤਾ ਬਾਬੇ ਨਾਨਕ ਨੇ ਬਾਣੀ ਦੇ ਰਾਹੀਂ। ਇਹ ਕਲਯੁਗੀ ਹਿਰਦੇ ਨੂੰ ਸ਼ਾਂਤ ਕਰ ਦਿੰਦੇ ਆ। ਇੱਕੋ ਇੱਕ ਬਾਬੇ ਨਾਨਕ ਦੀ ਬਾਣੀ ਹੈ ਕਲਯੁਗ ਦੇ ਵਿੱਚ ਜਿਹਦੇ ਨਾਲ ਮਨ ਸ਼ਾਂਤ ਹੁੰਦਾ ਹੈ। ਹੋਰ ਜਿੰਨੀਆਂ ਦੁਨੀਆ ਦੀਆਂ ਚੀਜ਼ਾਂ ਹਨ, ਮਨ ਅਸ਼ਾਂਤ ਹੁੰਦਾ ਉਹਨਾਂ ਦੇ ਨਾਲ। ਸੋ ਆਓ ਆਪਾਂ ਬਾਬੇ ਨਾਨਕ ਦੀ ਸ਼ਰਨ ਵਿੱਚ ਆਈਏ, ਸਾਡੇ ਪਰ ਵੀ ਰਹਿਮ ਕਰਨ, ਸਾਨੂੰ ਵੀ ਗੁਰਮੱਤ ਦੇ ਦੇਣ, ਸਾਨੂੰ ਵੀ ਗੁਰ ਦਾ ਸ਼ਬਦ ਪ੍ਰਾਪਤ ਹੋ ਜਾਵੇ, ਜਿਹਦੇ ਨਾਲ ਇਹ 84 ਲੱਖ ਜੂਨ ਤੋਂ ਛੁਟਕਾਰਾ ਮਿਲ ਜਾਂਦਾ ਹੈ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।